ਮੈਂ ਉਸ ਬਜ਼ੁਰਗ ਨੂੰ ਹਰ ਰੋਜ਼ ਵੇਖਦਾ, ਉਮਰ ਤਕਰੀਬਨ ਸੱਠ ਦੇ ਕਰੀਬ ਹੋਵੇਗੀ। ਪੁਰਾਣੇ ਜਿਹੇ ਸਾਈਕਲ 'ਤੇ ਸਵਾਰ, ਹੱਥ ਵਿੱਚ ਡੋਲੂ ਚੱਕ ਉਹ ਬੱਸ ਸਟੈਂਡ ਦੇ ਖੱਬੇ ਪਾਸੇ ਲੱਗੇ ਹੋਏ ਇੱਕ ਪਿੱਪਲ ਦੇ ਦਰੱਖਤ ਵਿੱਚ ਹਮੇਸ਼ਾ ਦੁੱਧ ਪਾਉਂਦਾ। ਕਿੰਨੀ ਦੇਰ ਖੜ੍ਹਾ ਉਹ ਪਿੱਪਲ ਦੇ ਉਸ ਦਰੱਖਤ ਨੂੰ ਨਿਹਾਰਦਾ ਰਹਿੰਦਾ, ਫਿਰ ਚੁੱਪਚਾਪ ਸਾਈਕਲ ਚਲਾ ਉੱਥੋਂ ਚਲਾ ਜਾਂਦਾ। ਇਹ ਉਹਨਾਂ ਦਾ ਹਰ ਰੋਜ਼ ਦਾ ਕੰਮ ਸੀ। ਉਹਨਾਂ ਨੂੰ ਇੱਦਾਂ ਕਰਦਾ ਦੇਖਣਾ ਮੇਰਾ ਰੋਜ਼ ਦਾ ਹੀ ਕੰਮ ਹੋ ਗਿਆ ਸੀ, ਕਿਉਂਕਿ ਉਹਨਾਂ ਦਾ ਆਉਣ ਆਉਣਾ ਤੇ ਮੇਰੀ ਬੱਸ ਦੇ ਆਉਣ ਦਾ ਸਮਾਂ ਬਿਲਕੁਲ ਸੇਮ ਸੀ। ਦਿਲ ਵਿੱਚ ਬਹੁਤ ਵਾਰ ਇਹ ਖਿਆਲ ਆਇਆ, ਕਿਉਂ ਨਾ ਇੱਕ ਵਾਰ ਜਾ ਕੇ ਉਸ ਤੋਂ ਪੁੱਛ ਲਵਾਂ ਕਿ ਬਾਪੂ ਜੀ, ਰੋਜ਼ ਇਸ ਵਿੱਚ ਦੁੱਧ ਪਾਉਣ ਦਾ ਕੀ ਕਾਰਨ ਹੈ? ਪਰ ਕਦੇ ਮੌਕਾ ਹੀ ਨਹੀਂ ਮਿਲਿਆ। ਪਰ ਇੱਕ ਵਾਰ ਨਿੱਕੇ ਨੂੰ ਵੈਨ ਚੜ੍ਹਾਉਣ ਦੇ ਚੱਕਰ ਵਿੱਚ ਮੇਰੀ ਸ਼ਹਿਰ ਵਾਲੀ ਬੱਸ ਨਿਕਲ ਗਈ। ਕੋਸਦਾ ਹੋਇਆ ਬੱਸ ਸਟੈਂਡ 'ਤੇ ਖੜ੍ਹਾ ਹੀ ਸੀ, ਧਿਆਨ ਸਾਈਕਲ 'ਤੇ ਸਵਾਰ ਆਉਂਦੇ ਬਾਪੂ ਜੀ ਵੱਲ ਗਿਆ। ਹੱਥ ਵਿੱਚ ਉਹਨਾਂ ਉਹੀ ਪਿੱਤਲ ਦਾ ਪੁਰਾਣਾ ਡੋਲੂ ਫੜਿਆ ਹੋਇਆ ਸੀ। ਅੱਜ ਸਬੱਬ ਬਣ ਹੀ ਗਿਆ ਉਹਨਾਂ ਨਾਲ ਗੱਲ ਕਰਨ ਦਾ। ਬੱਸ ਦੇ ਆਉਣ ਵਿੱਚ ਹਾਲੇ ਕਾਫ਼ੀ ਟਾਈਮ ਸੀ। ਫਿਰ ਹਿੰਮਤ ਜਿਹੀ ਕਰ ਬਾਪੂ ਜੀ ਕੋਲ ਗਿਆ, ਜੋ ਪਿੱਪਲ ਦੇ ਦਰੱਖਤ ਨੂੰ ਨਿਹਾਰ ਰਹੇ ਸਨ। ਸਤਿ ਸ੍ਰੀ ਅਕਾਲ ਬੁਲਾ ਕੇ ਮੈਂ ਉਸ ਬਜ਼ੁਰਗ ਤੋਂ ਪੁੱਛਿਆ, ਬਾਪੂ ਜੀ, ਮੈਂ ਕਾਫ਼ੀ ਟਾਈਮ ਤੋਂ ਦੇਖਦਾ ਰਿਹਾ, ਤੁਸੀਂ ਹਰ ਰੋਜ਼ ਇਸੇ ਟਾਈਮ ਇਸ ਪਿੱਪਲ ਦੇ ਦਰੱਖਤ ਵਿੱਚ ਦੁੱਧ ਪਾਉਣ ਆਉਂਦੇ ਹੋ ਤੇ ਫਿਰ ਕਿੰਨਾ ਟਾਈਮ ਹੀ ਇਸ ਨੂੰ ਨਿਹਾਰਦੇ ਰਹਿੰਦੇ ਹੋ। ਇਸ ਨਾਲ ਤੁਹਾਡਾ ਕੋਈ ਵਾਸਤਾ ਹੈ, ਕੋਈ ਕਾਰਨ? ਉਹਨਾਂ ਇੱਕ ਲੰਮਾ ਜਿਹਾ ਸਾਹ ਲਿਆ, ਫਿਰ ਡੋਲੂ ਦਾ ਢੱਕਣ ਬੰਦ ਕਰਦੇ ਹੋਏ ਬੋਲੇ, ਕੀ ਦੱਸਾਂ ਪੁੱਤਰਾ, ਕਿਸੇ ਟਾਈਮ ਇਹ ਚਾਰ ਕਿੱਲੇ ਤੇ ਇਹ ਪਿੱਪਲ ਸਾਡਾ ਹੋਇਆ ਕਰਦਾ ਸੀ। ਪੁੱਤਰਾਂ ਨੂੰ ਬਾਹਰ ਜਾਣ ਦੀ ਬੜੀ ਕਾਹਲੀ ਸੀ, ਜ਼ਮੀਨ ਗਹਿਣੇ ਰੱਖਣੀ ਪਈ। ਇਹ ਪਿੱਪਲ ਦਾ ਦਰੱਖਤ ਮੇਰੇ ਬਾਪੂ ਨੇ ਲਾਇਆ ਸੀ ਤੇ ਉਹਨਾਂ ਕਿਹਾ ਸੀ, ਪੁੱਤਰਾ, ਕੁਝ ਵੀ ਹੋ ਜਾਵੇ, ਇਸ ਰੁੱਖ ਦੀ ਸੰਭਾਲ ਤੈਂ ਕਰਨੀ ਐ। ਉਹਨਾਂ ਨੂੰ ਕੁਦਰਤ ਨਾਲ ਬਹੁਤ ਪਿਆਰ ਸੀ। ਉਹ ਅਕਸਰ ਕਿਹਾ ਕਰਦੇ ਸੀ, ਕੁਦਰਤ ਹੀ ਰੱਬ ਐ, ਸਾਨੂੰ ਜੋ ਕੁਝ ਵੀ ਮਿਲ ਰਿਹਾ ਉਹ ਸਭ ਕੁਦਰਤ ਦੀ ਹੀ ਦੇਣ ਐ, ਸਾਨੂੰ ਕੁਦਰਤ ਦੀ ਸੰਭਾਲ ਕਰਨੀ ਚਾਹੀਦੀ ਹੈ। ਇਹ ਰੁੱਖ ਸਾਡੀ ਜ਼ਿੰਦਗੀ ਦਾ ਆਧਾਰ ਨੇ, ਇਹਨਾਂ ਬਿਨਾਂ ਸਾਡਾ ਕੋਈ ਵਜੂਦ ਨਹੀਂ। ਮੈਂ ਆਪਣੇ ਬਾਪੂ ਜੀ ਦੇ ਕਹੇ ਮੁਤਾਬਿਕ ਜਦੋਂ ਵੀ ਮੇਰੇ ਪਰਿਵਾਰ ਵਿੱਚੋਂ ਕਿਸੇ ਇੱਕ ਜੀਅ ਦਾ ਜਨਮਦਿਨ ਆਉਂਦਾ ਜਾਂ ਪਿੰਡ ਵਿੱਚ ਹੁੰਦਾ, ਤਾਂ ਮੈਂ ਉਹਨਾਂ ਨੂੰ ਇੱਕ ਰੁੱਖ ਤੋਹਫ਼ੇ ਵਜੋਂ ਦਿੰਦਾ ਹਾਂ, ਕਿਉਂਕਿ ਕੁਦਰਤ ਹੀ ਸਭ ਕੁਝ ਹੈ। ਬਾਕੀ ਰਹੀ ਗੱਲ ਇਸ ਪਿੱਪਲ ਵਿੱਚ ਦੁੱਧ ਪਾਉਣ ਦੀ, ਤਾਂ ਇਹ ਮੇਰੇ ਬਾਪੂ ਜੀ ਦੀ ਮੈਨੂੰ ਯਾਦ ਦਿਵਾਉਂਦਾ ਹੈ। ਇਸ ਕੋਲ ਆ ਕੇ ਇੰਝ ਲੱਗਦਾ ਹੈ ਜਿਵੇਂ ਮੈਂ ਉਹਨਾਂ ਦੀ ਗੋਦ ਵਿੱਚ ਆ ਗਿਆ ਹੋਵਾਂ।
ਗੱਲਾਂ ਤਾਂ ਬਹੁਤ ਕਰਨੀਆਂ ਸੀ, ਪਰ ਦੂਰੋਂ ਆਉਂਦੀ ਬੱਸ ਨੇ ਗੱਲਾਂ ਦਾ ਸਿਲਸਿਲਾ ਰੋਕ ਦਿੱਤਾ। ਧੰਨਵਾਦ ਕਰਕੇ ਮੈਂ ਬੱਸ ਵਿੱਚ ਜਾ ਬੈਠਿਆ। ਉਹਨਾਂ ਨੂੰ ਜਾਂਦਾ ਦੇਖ ਇੱਕ ਗੱਲ ਮੇਰੇ ਦਿਮਾਗ ਵਿੱਚ ਘੁੰਮਣ ਲੱਗ ਪਈ ਕਿ ਇਹ ਲੋਕ ਜੋ ਘੱਟ ਪੜ੍ਹੇ ਲਿਖੇ ਹੋਣ ਕਰਕੇ ਵੀ ਕੁਦਰਤ ਦੀ ਅਹਿਮੀਅਤ ਨੂੰ ਸਮਝਦੇ ਤੇ ਕੁਦਰਤ ਨਾਲ ਜੁੜੇ ਹਨ, ਪਰ ਜ਼ਿਆਦਾ ਪੜ੍ਹੇ ਕੁਝ ਲੋਕ ਇਸ ਕੁਦਰਤ ਤੋਂ ਬਹੁਤ ਦੂਰ ਜਾ ਰਹੇ ਹਨ, ਜਿਸ ਦਾ ਨਤੀਜਾ ਬਹੁਤ ਜਲਦ ਦੇਖਣ ਨੂੰ ਮਿਲੇਗਾ। ਕੁਲਦੀਪ। ਵੀਡੀਓ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਕੇ ਜਾਇਓ ਜੀ। ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ।